ਸਤਿ ਸ਼੍ਰੀ ਅਕਾਲ ਜੀ, Aman boutique channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਾਂ ਵੀ ਠੀਕ ਹੈ। ਤੇ ਅੱਜ ਆਪਾਂ ਕਟਿੰਗ ਕਰੀ ਹੈਗੀ ਵੀ ਬੀ ਸ਼ੇਪ ਗਲਾ ਬਣਾਉਣਾ ਆਪਾਂ, ਸੂਟ ਦੀ ਕਟਿੰਗ ਆਪਾਂ ਕਰ ਲਈ। ਇਹ ਬੀ ਸ਼ੇਪ ਗਲਾ ਹੈਗਾ, ਇਹ ਨਾ ਉਹ ਕਸਟਮਰ ਦੇ ਵੀ ਥੋੜ੍ਹਾ ਜਿਹਾ ਉਹ ਹੈਵੀ ਹੈਗੇ ਸਾਈਜ਼ ਉਹਨਾਂ ਦਾ, ਉਹ ਕਹਿੰਦੇ ਵੀ ਥੋੜ੍ਹਾ ਜਿਹਾ ਉਹਨਾਂ ਨੇ, ਮੈਂ ਹੀ ਸੋਚਿਆ ਵੀ ਇਹ ਛੋਟਾ ਰਹਿ ਜੂਗਾ ਗਲਾ, ਇਹਨੂੰ ਹੁਣ ਆਪਾਂ ਵੱਡਾ ਕਰਨਾ ਵੀ ਸ਼ੇਪ ਵਾਲੇ ਨੂੰ। ਹੁਣ ਆਪਾਂ ਇਹ ਵੱਡਾ ਕਿਸ ਤਰ੍ਹਾਂ ਕਰਾਂਗੇ ਉਹ ਤੁਹਾਨੂੰ ਦੱਸਾਂਗੇ। ਤੇ ਇਸ ਨੂੰ ਗਲਾ ਜੜਨ ਦਾ ਸਭ ਤੋਂ ਸੌਖਾ ਤਰੀਕਾ ਹੈਗਾ ਵੀ ਤੁਸੀਂ ਵੀ ਸ਼ੇਪ ਦਾ ਇਹਦੇ ਵਿੱਚ ਗਲਾ ਹੀ ਪਾ ਲਓ। ਕਈ ਭੈਣਾਂ ਐਂ ਵੀ ਇੱਥੋਂ ਲੀਰ ਲਾ ਲੈਂਦੀਆਂ, ਲੀਰ ਲਾਉਣ ਨਾਲ ਉਨੀ ਫਿਨਿਸ਼ਿੰਗ ਨਹੀਂ ਆਉਂਦੀ। ਤੇ ਤੁਸੀਂ ਇਹ ਵੀ ਸ਼ੇਪ ਦੇ ਗਲੇ ਆਪਣੇ ਮਿਲਦੇ ਹੈਗੇ, ਇਹ ਸ਼ੇਪ ਦੇ ਗਲੇ ਬਣਾ ਲਓ ਤੁਸੀਂ। ਆਹ ਦੇਖੋ, ਤੁਹਾਨੂੰ ਪੂਰਾ ਸਾਰਾ ਪੈਕਟ ਦਿਖਾਉਣੀ ਹੈ। ਇਸ ਤਰ੍ਹਾਂ ਦਾ ਪੈਕਟ ਹੈ, ਇਹ ਵੀ ਸ਼ੇਪ ਦਾ ਗਲਾ ਤੁਹਾਨੂੰ ਮਿਲ ਜੂਗਾ। ਠੀਕ ਹੈ ਜੀ। ਇਹ ਤੁਸੀਂ ਗਲੇ ਹੀ ਲਿਆਓ, ਕੋਈ ਵੀ ਡਿਜ਼ਾਈਨ ਨਹੀਂ ਹੈ ਇਹਦੇ ਵਾਲਾ ਗਲਾ ਹੁੰਦਾ। ਤੁਸੀਂ ਵੀ ਸ਼ੇਪ ਵੈਸੇ ਹੀ ਪਲੇਨ ਸੂਟ ਜਾਂ ਕਿਸੇ 'ਤੇ ਬਣਾਉਣਾ ਹੋਵੇ ਤਾਂ ਤੁਸੀਂ ਇਹ ਗਲਾ ਬਣਾ ਕੇ ਤੁਸੀਂ ਰੈਡੀਮੇਡ ਲਿਆ ਕੇ ਤੁਸੀਂ ਬਣਾ ਸਕਦੇ ਹੋ। ਤੁਹਾਨੂੰ ਬੁਕਰਮ ਜ਼ਿਆਦਾ ਖਰਾਬ ਕਰਨ ਦੀ ਲੋੜ ਨਹੀਂ ਹੈਗੀ। ਠੀਕ ਹੈ ਜੀ। ਇੱਕ ਇਹ ਥੋੜ੍ਹਾ ਜਿਹਾ ਆਏਂ ਹੈਗੀ ਵੀ ਇਹ ਥੋੜ੍ਹੇ ਜਿਹੇ ਨਾ ਚੌੜੇ ਘੱਟ ਹੈਗੇ ਗਲੇ। ਇਹਨੂੰ ਆਪਾਂ ਜੇ ਤਾਂ ਤੁਸੀਂ ਪਤਲਾ ਕੋਈ ਹੈਗੇ ਹੈਗੇ ਲੇਡੀਜ਼, ਉਹਦੇ ਤੇ ਤੁਸੀਂ ਇੱਦਾਂ ਹੀ ਪਾ ਸਕਦੇ ਹੋ। ਜੇ ਕੋਈ ਥੋੜ੍ਹਾ ਜਿਹਾ ਹੈਵੀ ਸਾਈਜ਼ ਹੈ ਤਾਂ ਉਹ ਤੁਸੀਂ ਇਸ ਤਰ੍ਹਾਂ ਕਰਕੇ ਨਾ ਇੱਥੋਂ ਤੁਸੀਂ ਹਲਕਾ ਹਲਕਾ ਜਿਹਾ ਕੈਂਚੀ ਨਾਲ ਥੋੜ੍ਹਾ ਥੋੜ੍ਹਾ ਜਿਹਾ ਇੱਥੋਂ ਤੁਸੀਂ ਲਾਹ ਕੇ ਚੌੜਾਈ 'ਚ ਕਰ ਸਕਦੇ ਹੋ। ਮੈਂ ਵੀ ਇਹਨੂੰ ਥੋੜ੍ਹਾ ਜਿਹਾ ਇੱਥੋਂ ਤਰਾਸਿਆ ਜਿਹਾ ਹੋਇਆ, ਹਲਕਾ ਹਲਕਾ ਜਿਹਾ ਇਹਨੂੰ ਲਾਇਆ ਹੈਗਾ, ਇਹਨੂੰ ਚੌੜਾਈ 'ਚ ਕੀਤਾ ਹੋਇਆ, ਤਾਂ ਕਰਕੇ ਆਪਣੀ ਜਿਹੜੀ ਸ਼ੇਪ ਹੈਗੀ ਇਸ ਤਰ੍ਹਾਂ ਹੀ ਆ ਜੇ। ਠੀਕ ਹੈ ਜੀ। ਜੇ ਤੁਸੀਂ ਇਹਨੂੰ ਚੌੜਾਈ 'ਚ ਕਰਨਾ ਤਾਂ ਇਸ ਤਰ੍ਹਾਂ ਕਰ ਸਕਦੇ ਹੋ, ਤੇ ਨਹੀਂ ਜੇ ਤੁਸੀਂ ਉੱਦਾਂ ਹੀ ਰੱਖਣਾ ਤਾਂ ਉੱਦਾਂ ਵੀ ਰੱਖ ਸਕਦੇ ਹੋ। ਠੀਕ ਹੈ ਜੀ। ਤੇ ਆ ਜਾਓ ਹੁਣ ਆਪਾਂ ਗਲਾ ਜੜਦੇ ਹੈਗੇ ਕੱਪੜੇ ਤੇ, ਤੇ ਫਿਰ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਕਿਵੇਂ ਗਲਾ ਬਣਾਉਣਾ। ਆਪਾਂ ਲਾਈਨਿੰਗ ਵਾਲੇ ਕੱਪੜਾ ਲੈ ਲਿਆ, ਇਹਦੇ ਉੱਤੇ ਆਪਾਂ ਗਲਾ ਜੜਾਂਗੇ। ਇਹ ਪੇਸਟਿੰਗ ਵੀ ਕਰ ਸਕਦੇ ਹੋ ਤੁਸੀਂ, ਜੇ ਪੇਸਟਿੰਗ ਨਹੀਂ ਕਰਨੀ ਤਾਂ ਫਿਰ ਤੁਸੀਂ ਇਸ ਤਰ੍ਹਾਂ ਹੀ ਬਣਾ ਸਕਦੇ ਹੋ, ਮਤਲਬ ਕਿ ਸਿਲਾਈ ਲਗਾ ਕੇ। ਆਪਾਂ ਗਲੇ ਦੀ ਚੌੜਾਈ ਦਾ ਧਿਆਨ ਰੱਖਣਾ ਹੈਗਾ ਵੀ ਆਪਾਂ ਜ਼ਿਆਦਾ ਵੀ ਨਾ ਹੋ ਜੇ। ਜਿੰਨੀ ਆਪਣੀ ਨਾਰਮਲ ਗਲੇ ਦੀ ਚੌੜਾਈ ਹੁੰਦੀ ਆ, ਆਪਾਂ ਉਨੀ ਰੱਖਣੀ ਹੈਗੀ। ਇਹਨੂੰ ਤਾਂ ਜਿਵੇਂ ਮਰਜ਼ੀ ਵਧਾ ਲਓ, ਜੇ ਤੁਸੀਂ ਐਂ ਕਰ ਲਓਗੇ ਜ਼ਿਆਦਾ ਚੌੜਾ ਹੋ ਜਾਊਗਾ, ਜੇ ਤੁਸੀਂ ਥੋੜ੍ਹਾ ਜਿਹਾ ਐਂ ਰੱਖੋਗੇ ਤਾਂ ਇਹ ਨਾਰਮਲ ਸਾਈਜ਼ ਦੇ ਵਿੱਚ ਰਹੂਗਾ। ਠੀਕ ਹੈ ਜੀ। ਇਹ ਇਹਨਾਂ ਦੇ ਹੁਣ ਹੈਵੀ ਹੈਗੇ ਇਹ, ਇਹਨਾਂ ਦੇ ਆਪਾਂ ਇੰਨਾ ਕੁ ਤਾਂ ਰੱਖਾਂਗੇ 6 ਇੰਚ, ਇਹਨਾਂ ਦੇ 6 ਇੰਚ ਰੱਖਣਾ।
ਐਕਸਟਰਾ ਕੱਪੜਾ ਆਪਾਂ ਉਤਾਰਤਾ, ਹੁਣ ਬਸ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ। ਜਿਹੜੀਆਂ ਭੈਣਾਂ ਆਪਣੇ ਚੈਨਲ ਤੇ ਨਵੇਂ ਆਏ ਐ, ਨਵੀਆਂ ਆਈਆਂ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਹੁਣ ਆਪਣੇ ਇਹ ਹੁਣ ਕਰਵਾ ਚੌਥ ਆਉਣ ਵਾਲਾ ਨਾ ਨੇੜੇ, ਤੇ ਉਹਦੇ ਕਰਕੇ ਹੁਣ ਆਪਣੀ ਬਸ ਲਾਈਨਿੰਗ ਵਾਲੀ ਆਉਣੀ ਆ ਸੂਟ ਜੀ ਸਾਰੇ, ਤੇ ਤੁਹਾਨੂੰ ਨਵੇਂ ਨਵੇਂ ਸੂਟ ਬਣਾ ਕੇ, ਡਿਜ਼ਾਈਨ ਬਣਾ ਕੇ ਸਾਰੇ ਤੁਹਾਨੂੰ ਦਿਖਾਵਾਂਗੇ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਪੂਰੀ ਦੇਖਿਆ ਕਰੋ ਜੀ। ਹਾਂਜੀ, ਹੁਣ ਆਪਾਂ ਇਹਨੂੰ ਨਾ ਇਹਦਾ ਸੈਂਟਰ ਕਰ ਲਾਂਗੇ। ਤੇ ਗਲੇ ਦਾ ਆਪਾਂ ਸੈਂਟਰ ਪਹਿਲਾਂ ਹੀ ਕਰ ਰੱਖਿਆ ਸੂਟ ਦਾ ਇੱਥੋਂ ਡਿਜ਼ਾਈਨ ਦਾ। ਇਹਨੂੰ ਆਪਾਂ ਇਸ ਤਰ੍ਹਾਂ ਸੈਂਟਰ ਦੇ ਉੱਤੇ ਰੱਖ ਲਾਂਗੇ। ਆਹ ਦੇਖੋ ਜੀ, ਜਿਹੜਾ ਹੁਣ ਆਪਾਂ ਘੱਟ ਤੁਹਾਨੂੰ ਦੱਸਿਆ ਵੀ ਆਪਾਂ ਚੌੜਾਈ 'ਚ ਕਿਵੇਂ ਕਰਨਾ, ਜਿਹੜਾ ਹੁਣ ਆਪਣਾ ਗਲਾ ਇਹ ਚੌੜਾ ਘੱਟ ਸੀਗਾ ਨਾ, ਛੋਟਾ ਸੀ, ਭੀੜਾ ਸੀ, ਇਹਨੂੰ ਹੁਣ ਵਧਾਉਣਾ ਕਿਵੇਂ ਆਪਾਂ। ਜਿਹੜਾ ਆਪਣਾ ਹੁਣ ਆਹ ਜਿਹੜੀ ਵਰਕ, ਮੂਹਰਲਾ ਵਰਕ ਆਪਣੀ ਡਬਲ ਪੱਟੀ ਲੱਗੀ ਹੋਈ ਹੈ ਵਰਕ ਦੀ, ਜਿਹੜਾ ਆਪਣਾ ਮੂਹਰਲਾ ਵਰਕ ਹੈ ਇਹਨੂੰ ਆਪਾਂ ਅੰਦਰ ਕਵਰ ਕਰ ਦਿਆਂਗੇ, ਜਿਹੜਾ ਆਹ ਵਾਲਾ ਵਰਕ ਹੈ ਇਹ ਆਪਣਾ ਰਹਿ ਜੂਗਾ। ਉਹ ਤੁਹਾਨੂੰ ਦੱਸਦੇ ਹਾਂ, ਆਜੋ ਆਪਾਂ ਕਿਵੇਂ ਕਰਨਾ ਹੈ।
ਇੱਥੋਂ ਨਾ ਜੇ ਹੁਣ ਆਪਾਂ ਗਲਾ ਚੌੜਾ ਕਰਨਾ ਹੈ, ਭੀੜਾ ਕਰਨਾ ਤਾਂ ਤੁਹਾਨੂੰ ਦੱਸਿਆ ਹੀ ਹੈ ਵੀ ਠੀਕ ਹੈ, ਆਹ ਚੀਜ਼ ਉਹ ਕਰਨੀ ਆਪਾਂ। ਜੇ ਹੁਣ ਆਪਾਂ ਚੌੜਾਈ 'ਚ ਕਰਨਾ ਗਲਾ, ਇਹ ਆਪਾਂ ਚੌੜਾਈ 'ਚ ਕਰਨਾ, ਉਸ ਨੂੰ ਦੱਸਦੇ ਹਾਂ ਵੀ ਕੀ ਫਾਰਮੂਲਾ ਵਰਤਦੇ ਹਾਂ। ਇਹਨੂੰ ਥੋੜ੍ਹਾ ਵੀ ਸੈਂਟਰ 'ਚੋਂ ਕੱਟ ਲਓ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਨਾ ਜਿਵੇਂ ਖਿੱਚ ਕੇ ਮਰਜ਼ੀ ਇਸ ਤਰ੍ਹਾਂ ਇੱਧਰ ਨੂੰ ਕਰ ਸਕਦੇ ਹਾਂ, ਠੀਕ ਹੈ ਜੀ। ਉਹ ਜਿਹੜੀ ਹੁਣ ਆਪਾਂ ਕਢਾਈ ਵਿੱਚ ਕਵਰ ਕਰਨੀ ਹੈ, ਉਹ ਵਿੱਚ ਕਵਰ ਹੋ ਜੂਗੀ ਇਸ ਤਰ੍ਹਾਂ, ਵੀ ਗਲਾ ਆਪਣਾ ਮਤਲਬ ਕਿ ਚੌੜਾ ਹੋ ਜੂਗਾ। ਵੈਸੇ ਲੀਰ ਲਾ ਕੇ ਵੀ ਬਣ ਜਾਂਦਾ ਜੀ, ਕੱਪੜਾ ਲਾ ਕੇ, ਫਿਰ ਉਹ ਨਾ ਉਨੀ ਸਫਾਈ ਨਹੀਂ ਆਉਂਦੀ। ਤੇ ਤੁਸੀਂ ਵੀ ਸ਼ੇਪ ਦੇ ਗਲੇ ਲਓ ਇਹ ਇਸ ਤਰ੍ਹਾਂ ਦੇ, ਤੇ ਤੁਸੀਂ ਇਸ ਤਰ੍ਹਾਂ ਹੀ ਵਧੀਆ ਫਿਨਿਸ਼ਿੰਗ ਦਿਓ ਆਪਦੇ ਸੂਟ ਨੂੰ। ਆ ਦੇਖੋ, ਹੁਣ ਆਪਾਂ ਇੱਥੋਂ ਇਹਦੇ ਕਾਰਨ ਹੀ ਆਪਣਾ ਗਲਾ ਇੱਧਰ ਨੂੰ ਹੋਇਆ ਚੌੜਾਈ 'ਚ। ਧਿਆਨ ਰੱਖਣਾ ਵੀ ਜਿੰਨਾ ਆਪਾਂ ਇੱਧਰ ਕਵਰ ਕੀਤਾ ਅੰਦਰ, ਉਨਾ ਹੀ ਆਪਾਂ ਇੱਧਰ ਕਵਰ ਕਰਨਾ ਇਸ ਤਰ੍ਹਾਂ। ਹਾਂਜੀ, ਜਿਹੜਾ ਹੁਣ ਆਪਣਾ ਕੱਪੜਾ ਐਕਸਟਰਾ ਉਹ ਆਪਾਂ ਕੱਟ ਦਿਆਂਗੇ। ਆਹ ਕੱਟ ਲਾਉਣੀ ਬਹੁਤ ਜ਼ਰੂਰੀ ਹੈ, ਇਹਦੇ ਨਾਲ ਬਹੁਤ ਫਿਨਿਸ਼ਿੰਗ ਆਉਂਦੀ ਆਪਣੇ ਸੂਟ ਤੇ। ਇਹ ਜ਼ਰੂਰ ਲਾਇਆ ਕਰੋ ਤੁਸੀਂ। ਹੁਣ ਆਪਾਂ ਸਿੱਧਾ ਕਰਕੇ ਤੁਹਾਨੂੰ ਦਿਖਾਉਣੇ ਆ ਵੀ ਕੀ ਫਿਨਿਸ਼ਿੰਗ ਆਈ ਹੈ ਇਹਦੀ ਆਪਣੇ ਸੂਟ ਦੀ। ਆ ਦੇਖੋ ਜੀ, ਹੁਣ ਆਪਣਾ ਗਲਾ ਕਿੰਨਾ ਸੋਹਣਾ ਬਣ ਗਿਆ, ਚੌੜਾਈ ਵੀ ਵੱਧ ਗਈ ਇਹਦੀ। ਆ ਦੇਖੋ, ਹੁਣ ਆਪਾਂ ਕੱਚਾ ਕਰਦੇ ਹਾਂ ਇੱਕ ਵਾਰੀ ਇਹਨੂੰ, ਫਿਰ ਚੰਗੀ ਤਰ੍ਹਾਂ ਤਰਪਾਈ ਹੋਊਗੀ। ਤਰਪਾਈ ਵਾਸਤੇ ਹੀ ਕੱਚਾ ਕਰਦੇ ਹਾਂ ਹੁਣ ਆਪਾਂ ਇਹ, ਫਿਰ ਆਪਾਂ ਇਹਨੂੰ ਉਧੇੜ ਦਿਆਂਗੇ ਸਿਲਾਈ ਨੂੰ।
ਇੱਥੇ ਨਾ ਕਰਕੇ ਫੋਟੋ ਖਿੱਚੇਗੀ ਇੱਕ। ਹਾਂਜੀ, ਆਹ ਦੇਖੋ, ਚੌੜਾਈ 'ਚ ਹੋ ਗਿਆ ਨਾ ਆਪਣਾ ਗਲਾ, ਠੀਕ ਹੈ ਜੀ। ਜੇ ਤੁਹਾਨੂੰ ਵੀ ਇਦਾਂ ਹੀ ਕੋਈ ਪ੍ਰੋਬਲਮ ਆਉਂਦੀ ਹੈ ਵੀ ਗਲਾ ਛੋਟਾ ਹੈ, ਹੁਣ ਕਸਟਮਰ ਕਹਿੰਦੇ ਵੀ ਗਲਾ ਛੋਟਾ, ਹੁਣ ਕੀ ਕਰੀਏ ਆਪਾਂ, ਠੀਕ ਹੈ ਜੀ। ਇਹੀ ਫਾਰਮੂਲਾ ਇਹਦਾ ਵੀ ਚੌੜਾਈ 'ਚ ਇਸੇ ਤਰ੍ਹਾਂ ਹੀ ਵਧਾਉਣਾ ਸੀ ਜਿਵੇਂ ਮੈਂ ਤੁਹਾਨੂੰ ਦੱਸਿਆ ਹੋਇਆ ਹੈ। ਤੇ ਇੱਕ ਜਿਹੜਾ ਤੁਸੀਂ ਹੁਣ ਜੇ ਫਿਨਿਸ਼ਿੰਗ ਜ਼ਿਆਦਾ ਲੈ ਕੇ ਆਉਣੀ ਹੈਗੀ, ਫਿਰ ਤੁਸੀਂ ਆਹੀ ਗਲੇ ਪਾਓ, ਵੀ ਸ਼ੇਪ ਦੇ ਗਲੇ ਰੈਡੀਮੇਡ ਮਿਲਦੇ ਹੈਗੇ, ਤੇ ਤੁਸੀਂ ਬੁਕਰਮ ਨਾ ਖਰਾਬ ਕਰੋ ਤੇ ਇਸ ਤਰ੍ਹਾਂ ਦੇ ਤੁਸੀਂ ਗਲੇ ਲਿਆ ਕੇ ਪਾਓ। ਜੇ ਵੀਡੀਓ ਵਧੀਆ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਵਧੀਆ ਲੱਗੀ, ਵੀ ਤੁਸੀਂ ਕਿਵੇਂ ਗਲੇ ਨੂੰ ਚੌੜਾਈ ਕਰਦੇ ਹੋ, ਚੌੜਾ ਕਰਦੇ ਹੋ, ਵੀ ਜੇ ਤੁਹਾਡੇ ਕੋਲੇ ਕੋਈ ਟ੍ਰਿਕ ਹੈਗੀ ਤਾਂ ਉਹ ਤੁਸੀਂ ਮੈਨੂੰ ਵੀ ਦੱਸਿਓ ਪਲੀਜ਼। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।